ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ।
ਠੀਕ ਆ।
ਅੱਜ ਅਸੀਂ ਪਹੁੰਚੇ ਸੀਗੇ ਸੁਨਾਮ ਦੇ ਵਿੱਚ। ਸਾਡਾ ਇੱਥੇ ਅੱਜ ਇੱਕ ਪਲਾਟ ਲੱਗਿਆ ਸੀਗਾ, ਬਾਇਓਲੋਜੀਕਲ ਪਲਾਟ, ਜਿਸ ਨੂੰ ਅਸੀਂ ਕਹਿੰਦੇ ਹਾਂ ਵੀ ਜੈਵਿਕ ਜਿਹੜੇ ਉਤਪਾਦਾਂ ਦੇ ਨਾਲ ਜਿਹੜੀ ਆਪਾਂ ਆਲੂ ਦੀ ਖੇਤੀ ਦੇ ਵਿੱਚ ਖਾਦ ਦੀ ਜਿਹੜੀ ਖਪਤ ਹੈ ਉਹ ਵੀ ਘੱਟ ਕਰ ਰਹੇ ਹਾਂ, ਔਰ ਜਿਹੜੇ ਆਪਾਂ ਕੋਈ ਕੈਮੀਕਲ ਫੰਜੀਸਾਈਡ ਯੂਜ਼ ਕਰਦੇ ਹਾਂ ਉਹਨਾਂ ਦੀ ਵੀ ਘੱਟ ਵਰਤੋਂ ਦੇ ਨਾਲ ਨਾਲ ਜਿਹੜੀ ਆਪਾਂ ਕ੍ਰੌਪ ਪ੍ਰੋਟੈਕਸ਼ਨ ਵੀ ਨਾਲੋਂ ਨਾਲ ਜਿਹੜੀ ਲੈ ਕੇ ਜਾ ਰਹੇ ਹਾਂ। ਆਓ ਜਾਣਦੇ ਹਾਂ ਜੀ ਆਪਾਂ, ਸਾਡੇ ਕਿਸਾਨ ਭਰਾ ਪਿੰਡ ਸੁਨਾਮ ਤੋਂ ਨੇ ਤੇ ਉਹਨਾਂ ਦੇ ਜ਼ੁਬਾਨੀ ਜਾਣਦੇ ਹਾਂ ਵੀ ਜਿਹੜਾ ਬਾਇਓਲੋਜੀਕਲ ਪਲਾਟ ਉਹਨਾਂ ਦੇ ਖੇਤ ਅਸੀਂ ਲਾਇਆ ਸੀਗਾ ਤੇ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ, ਮੈਂ ਨਾਲੋਂ ਨਾਲ ਗੱਲ ਵੀ ਕਰੂੰਗਾ ਔਰ ਉਹਨਾਂ ਦੀ ਜ਼ੁਬਾਨੀ ਆਪਾਂ ਪੁੱਛਦੇ ਹਾਂ ਵੀ ਕਿਸ ਤਰੀਕੇ ਦੇ ਉਹਨਾਂ ਨੂੰ ਰਿਜ਼ਲਟ ਨਜ਼ਰ ਆਏ ਇਸ ਦੇ ਵਿੱਚ। ਹਾਂਜੀ ਬਾਈ ਜੀ।
ਹਾਂਜੀ, ਸਾਨੇ ਜੀ ਜਿਹੜੇ ਦੋ ਪਦਾਰਥ ਪਵਾਏ ਤੀ ਜੀ ਤੁਹਾਡੇ ਤੋਂ, ਕੰਪਨੀ ਤੋਂ, ਸਾਨੂੰ ਵਧੀਆ ਬੈਨੀਫਿਟ ਲੱਗਿਆ ਜੀ ਉਹ ਤੋਂ ਜੀ।
ਜੀ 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 ਜੀ
ਦਾਣੇ ਸਾਨੇ ਬੂਟੇ ਪੇਡੇ ਪੱਟ ਕੇ ਦੇਖੇ ਜੀ, ਵੀ ਦਾਣੇ ਉਹਦੇ ਥੱਲੇ ਵੱਧ ਨੇ ਜੀ।
ਜੀ ਜੀ,
ਐਂ ਕਰਕੇ ਸਾਨੂੰ ਵਧੀਆ ਲੱਗਿਆ ਜੀ।
ਠੀਕ ਹੈ।
ਠੀਕ ਹੈ, ਹਾਂਜੀ।
ਚਲੋ ਮੈਂ ਦੱਸ ਦਿਆਂ ਜੀ ਇੱਥੇ ਵੀ ਜਿਹੜੇ ਅਸੀਂ ਪ੍ਰੋਡਕਟ ਜਿੱਥੇ ਯੂਜ਼ ਕੀਤੇ ਹੋਏ ਆ, ਇਸ ਬਾਇਓਲੋਜੀਕਲ ਪਲਾਟ ਦੇ ਵਿੱਚ 8 ਕਿਲੋ ਪ੍ਰਤੀ ਏਕੜ ਗ੍ਰਿਫਨ ਵਰਤਿਆ ਗਿਆ ਵਾ, ਔਰ ਜਿਹੜੀ 25 ਤੋਂ 30% ਖਾਦ ਦੀ ਵੀ ਜਿਹੜੀ ਕਟੌਤੀ ਕੀਤੀ ਗਈ ਆ, ਔਰ ਜੋ ਜ਼ਿਮੀਂਦਾਰ ਭਰਾ ਦੇ ਆਪਦੇ ਖੇਤ ਦੇ ਵਿੱਚ ਖਾਦ ਵਰਤੀ ਗਈ ਆ ਉਹ ਲਗਭਗ 3 ਬੈਗ DAP ਔਰ 1 ਬੈਗ ਉਸ ਦੇ ਨਾਲ TSP ਆ। ਇਸ ਦੇ ਵਿੱਚ ਅਸੀਂ DAP ਵੀ ਔਰ ਜਿਹੜਾ ਦੂਸਰੀਆਂ ਖਾਦਾਂ ਵੀ ਉਹਨਾਂ ਨੂੰ ਵੀ ਕਟੌਤੀ ਕੀਤੀ ਆ। ਤੁਸੀਂ ਦੇਖ ਰਹੇ ਹੋ ਉਸ ਦੇ ਨਾਲ ਜਿਹੜਾ ਅਸੀਂ ਪ੍ਰੋਡਕਟ ਵਰਤਿਆ ਸਪੈਸ਼ਲ ਸੋਇਲ ਟ੍ਰੀਟਮੈਂਟ ਦੇ ਵਿੱਚ ਜਿਹੜਾ ਆਪਾਂ ਲੈ ਕੇ ਜਾਂਦੇ ਆ ਐਗਨੋਰ ਅਤੇ ਫਸਲ ਰਕਸ਼ਕ, ਜਿਨ੍ਹਾਂ ਦਾ ਮੇਨ ਮੰਤਵ ਰਹਿੰਦਾ ਆਪਣਾ ਜਿਹੜੀ ਇੱਕ ਰਾਈਜ਼ੋਕਟੋਨੀਆ ਉੱਲੀ ਹੈ, ਮਤਲਬ ਕਾਲੀ ਚਿਤਰੀ, ਔਰ ਜਿਹੜੀ ਸਕੈਬ ਨਾਂ ਦੀ ਬਿਮਾਰੀ ਹੈ ਉਸ ਤੋਂ ਵੀ ਆਪਾਂ ਛੁਟਕਾਰਾ ਪਾਉਣ ਦੇ ਲਈ ਇਹ ਦੋਨੇ ਪ੍ਰੋਡਕਟ ਨਾਲ ਵਰਤੇ ਹੋਏ ਆ। ਔਰ ਜਿਵੇਂ ਕਿ ਜ਼ਿਮੀਂਦਾਰ ਭਰਾ ਨੇ ਦੱਸਿਆ ਹੀ ਆਪਾਂ ਨੂੰ ਵੀ ਇਹ ਜਿਹੜਾ ਬਾਇਓਲੋਜੀਕਲ ਪਲਾਟ ਆ ਇਸ ਦੇ ਵਿੱਚ ਜੋ ਆਲੂਆਂ ਦੀ ਗਿਣਤੀ ਹੈ, ਭਾਵ ਕਿ ਜੋ ਥੱਲੇ ਦਾਣੇ ਨਵੇਂ ਦਾਣੇ ਲੱਗੇ ਹੋਏ ਆ ਉਹਨਾਂ ਦੀ ਗਿਣਤੀ ਵੀ ਜ਼ਿਆਦਾ ਦੂਸਰੇ ਖੇਤ ਨਾਲੋਂ, ਔਰ ਇਕਸਾਰਤਾ ਵੀ ਜ਼ਿਆਦਾ, ਔਰ ਫਸਲ ਦਾ ਜਿਹੜਾ ਇੱਕ ਆਪਾਂ ਦੇਸੀ ਭਾਸ਼ਾ 'ਚ ਕਹਿ ਲਈਏ ਵੀ ਰੋਹਬ ਵੀ ਦੂਸਰੀ ਫਸਲ ਨਾਲੋਂ ਆਪਾਂ ਨੂੰ ਜ਼ਿਆਦਾ ਦਿਖ ਰਿਹਾ ਵਾ। ਸੋ ਤੁਸੀਂ ਖੁਸ਼ ਹੋ ਜੀ ਬਾਇਓਲੋਜੀਕਲ ਪਲਾਟ ਦੇ ਵਿੱਚ?
ਹਾਂਜੀ, ਵਧੀਆ। ਹਾਂਜੀ ਹਾਂਜੀ, ਅਸੀਂ ਖੁਸ਼ ਹਾਂ।
ਕਿਉਂਕਿ ਕਈ ਵਾਰ ਆਪਾਂ ਨੂੰ ਇਹ ਲੱਗਦਾ ਵੀ ਯਾਰ ਪਿਓਰਲੀ ਖੇਤੀ ਇਕੱਲੀ ਜਿਹੜੀ ਕੈਮੀਕਲ ਖਾਦ ਦੇ ਨਾਲ ਹੀ ਸੰਭਵ ਹੈ, ਪਰ ਤੁਹਾਨੂੰ ਲੱਗਦਾ ਵੀ ਇਸ ਦੇ ਵਿੱਚ ਵੀ ਥੋੜਾ ਥੋੜਾ ਜੇ ਆਪਾਂ ਇਸ ਨੂੰ ਵੀ ਨਾਲ ਚੀਜ਼ਾਂ ਬਾਇਓਲੋਜੀਕਲ ਜਿਹੜੀਆਂ ਚੀਜ਼ਾਂ ਜੇ ਵਰਤੀਏ ਵੱਧ ਪਾਉਣ ਦੇ।
ਹਾਂਜੀ ਹਾਂਜੀ, ਅਗਲੇ ਅਗਲੇ ਸਾਲ ਵੱਧ ਪਾਵਾਂਗੇ ਜੀ ਹੋਰ, ਅਗਲੇ 2-2 3-3 ਕਿੱਲਿਆਂ 'ਚ ਪਾ ਲਾਂਗੇ ਜੀ।
ਜੀ ਜੀ ਬਿਲਕੁਲ। ਸੋ ਧੰਨਵਾਦ ਸਾਰਿਆਂ ਦਾ ਜੀ, ਧੰਨਵਾਦ।